ਇਹ ਹੈ ਜੀ ਦੁਨੀਆ ਦੀ ਸਭ ਤੋਂ ਮਹਿੰਗੀ ਕਾਰ, ਇਹਦਾ ਨਾਮ ਹੈਗਾ ਪਗਾਨੀ। ਇਹਦੀ ਇੱਕ ਹੈਡਲਾਈਟ ਵੇਚ ਦਿਓ ਤੇ ਤੁਸੀਂ ਸਮਝ ਲਓਗੇ ਉਹ ਤੋਂ ਟਾਟਾ ਨੈਕਸੋਨ ਗੱਡੀ ਆ ਸਕਦੀ ਪੂਰੀ ਦੀ ਪੂਰੀ, ਐਡੀ ਜ਼ਿਆਦਾ ਇਹ ਮਹਿੰਗੀ ਕਾਰ ਆ। ਇਹ ਆ ਪਗਾਨੀ ਦੀ ਜੌਂਡਾ ਐਚ ਪੀ ਕਾਰ ਆ ਤੇ ਇਸ ਗੱਡੀ ਦੀ ਕੀਮਤ ਹੈਗੀ ਆ ਡੇਢ ਸੌ ਕਰੋੜ ਰੁਪਏ, ਇੱਕ ਕਰੋੜ ਦੋ ਕਰੋੜ ਨਹੀਂ। ਇੰਡੀਆ 'ਚ ਤੇ ਬਹੁਤ ਸਾਰੇ ਇਦਾਂ ਦੇ ਲੋਕ ਹੈ ਜਿਨ੍ਹਾਂ ਕੋਲ ਡੇਢ ਸੌ ਕਰੋੜ ਹੈਗਾ ਵਾ, ਪਰ ਫਿਰ ਵੀ ਇੰਡੀਆ ਦੇ ਵਿੱਚ ਇੱਕ ਵੀ ਪਗਾਨੀ ਗੱਡੀ ਨਹੀਂ ਹੈਗੀ। ਆ ਪਿਛਲਾ ਰੀਜ਼ਨ ਇਹ ਆ ਕਿ ਪਗਾਨੀ ਗੱਡੀ ਖਰੀਦਣ ਵਾਸਤੇ ਤੁਹਾਨੂੰ ਪਹਿਲਾਂ ਇਟਲੀ ਜਾਣਾ ਪਊਗਾ। ਦੁਨੀਆ ਵਿੱਚ ਹੋਰ ਕਿਤੇ ਵੀ ਸ਼ੋਰੂਮ ਨਹੀਂ ਹੈਗਾ, ਸਿਰਫ ਇਟਲੀ 'ਚ ਹੀ ਆ। ਤੇ ਉੱਥੇ ਜਾਂਦਿਆਂ ਵੀ ਤੁਸੀਂ ਪੈਸੇ ਦਿਓਗੇ, ਤੁਹਾਨੂੰ ਉਹ ਗੱਡੀ ਨਹੀਂ ਦੇ ਦੇ ਲੱਗੇ, ਪਹਿਲਾਂ ਵੇਟ ਕਰਨੀ ਪੈਂਦੀ ਆ, ਬੁਕਿੰਗ ਕਰਾਉਣੀ ਪੈਂਦੀ ਆ ਤੇ ਬਿਲੀਅਨਰ ਲੋਕਾਂ ਦੀ ਲਾਈਨ ਲੱਗੀ ਹੁੰਦੀ ਇਹਨੂੰ ਗੱਡੀ ਖਰੀਦਣ ਵਾਸਤੇ। ਤੇ ਇਹ ਸਾਲ ਵਿੱਚ ਸਿਰਫ ਪੱਚੀ ਗੱਡੀਆਂ ਹੀ ਬਣਾਉਂਦੇ ਆ, ਇਸ ਕਰਕੇ ਇਹਦੀ ਵੇਟਿੰਗ ਵੀ ਬਹੁਤ ਜ਼ਿਆਦਾ ਲੰਮੀ ਹੁੰਦੀ ਆ। ਜਦੋਂ ਤੁਹਾਡੀ ਗੱਡੀ ਬੁੱਕ ਹੋ ਜਾਂਦੀ ਆ, ਉਸ ਤੋਂ ਬਾਅਦ ਤੁਹਾਨੂੰ ਦੱਸਣਾ ਪੈਂਦਾ ਕਿ ਤੁਸੀਂ ਕਿਹੜੇ ਕਲਰ ਦੇ ਸੀਟ ਕਵਰ ਪਾਉਣੇ ਆ, ਕਿਹੜਾ ਉਹਦੇ ਵਿੱਚ ਲੈਦਰ ਲਗਾਉਣਾ ਵਾ, ਆਪਣਾ ਲੋਗੋ ਵੀ ਗੱਡੀ ਦੇ ਵਿੱਚ ਲਵਾ ਸਕਦੇ, ਮਤਲਬ ਆਪਣੇ ਹਿਸਾਬ ਨਾਲ ਗੱਡੀ ਕਸਟਮ ਕਰਵਾ ਸਕਦੇ ਜੇ। ਪੰਜਾਹ ਹਜ਼ਾਰ ਦੇ ਆਸ-ਪਾਸ ਕਲਰ ਆਪਸ਼ਨਾਂ ਮਿਲ ਜਾਂਦੀਆਂ ਇਸ ਗੱਡੀ ਦੀਆਂ। ਇਸ ਤੋਂ ਬਾਅਦ ਜਦੋਂ ਇਸ ਗੱਡੀਆਂ ਨੂੰ ਤੁਸੀਂ ਇੰਡੀਆ ਇੰਪੋਰਟ ਕਰਾ ਕੇ ਲਿਆਓਗੇ ਤੇ ਉਸ ਤੋਂ ਬਾਅਦ ਇਹਦੀ ਕਸਟਮ ਡਿਊਟੀ ਪੈ ਕੇ ਇਹ ਗੱਡੀ ਤੁਹਾਨੂੰ ਪੰਜ ਸੌ ਕਰੋੜ ਦੀ ਪਊਗੀ।